ਵਾਹਿ ਖਾਲਸਾ ਜੀ ਫਤਿਹ। ਜਪ ਸਿੰਘ ਵੀਰ ਜੀ, ਇਸੇ ਕਰਕੇ ਕੱਲ੍ਹ ਨੂੰ ਮੀਟਿੰਗ ਸੱਦੀ ਗਈ ਹੈ। ਵਿਕਾਊ ਲੋਕ ਪਹਿਲਾਂ ਬੈਠਿਆਂ ਤੇ ਲਾਠੀ ਚਾਰਜ ਕੀਤਾ ਤੇ ਫਿਰ ਕਰੋੜ ਰੁਪਈਆ ਲੈ ਕੇ ਰਾਜੀਨਾਮਾ ਕੀਤਾ ਤੇ ਗੱਡੀ ਬਣਵਾਉਣੀ ਕੀਤੀ ਤੇ ਕੱਲ੍ਹ ਉੱਥੇ ਮਾੜਾ ਜਿਹਾ ਅਰਦਾਸ ਕਰਕੇ, ਅਰਦਾਸ ਆਪਾਂ ਮਾਫੀ ਮੰਗ ਕੇ ਤੇ ਪੁਲਿਸ ਦੀ ਗੱਡੀ ਜਾ ਲੁਕਿਆ। ਫਿਰ ਅਸੀਂ ਕੱਢਿਆ, ਸਾਹਮਣੇ ਲਿਆਂਦਾ, ਗੋਲ ਮੋਲ ਗੱਲ ਕਰ ਗਿਆ। 24 ਤਰੀਕ ਤੱਕ ਉਹਨਾਂ ਨੇ ਕਿਹਾ ਸੀ ਫਿਰ ਮਾਫੀ ਮੰਗੂਗਾ, ਨਹੀਂ ਤੇ ਇਹਨੇ ਇਹ ਐਲਾਨ ਕੀਤਾ ਸੀ, ਮੈਂ ਬੜੇ ਲਿਫਾਫੇ ਮਾਰੇ, ਜਿੱਦਾਂ ਤੁਸੀਂ ਗਰਮ ਗੱਲਾਂ ਕਰੀ ਜਾਣੀਆਂ, ਮੈਂ ਗੁੱਟ ਵੱਢੂੰਗਾ, ਫਲਾਨ ਕਰੂੰਗਾ, ਢੀਂਗ ਕਰੂੰਗਾ। ਫਿਰ ਆਪੇ ਲੌਸ ਕਰਤਾ 30 ਤੱਕ ਦਾ, ਉੱਥੇ ਵੀ 30 ਤੱਕ ਮਾਫੀ ਮੰਗਣਗੇ। ਨਾਲੇ ਉਹ ਤੇ ਕੋਈ ਸ਼ਰਨ ਆਇਆ ਨਹੀਂ ਗੁਰੂ ਦੀ, ਤੇ ਖੋਸੇ ਨੇ ਸ਼ਬਦ ਪੜ੍ਹੀ ਹੈ, ਇਸ ਸ਼ਬਦ ਤੇ ਪੜ੍ਹੀ ਜਾਣ ਸਟੇਜ ਦੇ ਉੱਤੇ, ਜੋ ਸ਼ਰਨ ਆਵੇ ਤਿਸ ਕੰਡ ਲਾਵੇ, ਬਿਰਮ ਤੇ ਸੁਆਮੀ ਸੰਦਾ। ਤੇ ਆਇਆ ਤੇ ਉੱਥੇ ਕੋਈ ਹੈ ਨਹੀਂ ਮਾਫੀ ਮੰਗਣ। ਤੇ ਪੰਥ ਦੀ ਉਹ ਇਹਨਾਂ ਨੇ ਤੋਹੀਨ ਕੀਤੀ ਕੱਲ੍ਹ ਕਿ ਜਿਹੜੀ ਨਾ ਵੀ ਕਰਨ ਵਾਲੀ, ਅੱਖੀਂ ਵੇਖਣ ਵਾਲੀ, ਰੋਂਦੇ ਗਏ ਲੋਕ ਉੱਥੋਂ। ਇਸੇ ਸੰਬੰਧ ਵਿੱਚ ਕਿਹੜੀ ਆ ਕੱਲ੍ਹ ਦੀ ਮੀਟਿੰਗ ਸੱਦੀ ਗਈ ਆ 10 ਵਜੇ ਦੀ। ਤੇ ਤੁਸੀਂ ਵੱਧ ਤੋਂ ਵੱਧ ਆਪਣੇ ਸਿੰਘਾਂ ਨੂੰ ਵੀ ਭੇਜੋ ਤੇ ਅਸੀਂ ਵੀ 2020 ਰੈਫਰੈਂਡਮ ਦੇ ਨਾਲ ਸੰਪਰਕ ਕਰਕੇ ਤੇ ਆਪਾਂ ਖੁੱਲ੍ਹ ਕੇ ਪ੍ਰਚਾਰ ਕਰਨਾ ਵਾ। ਸਦਾ ਬਾਦਲ ਦੀ ਸਰਕਾਰ ਨਹੀਂ ਰਹਿਣੀ। ਤੇ ਤੁਸੀਂ ਇਹ ਗੱਲ ਨੂੰ ਇਸੇ ਕਰਕੇ ਮੀਟਿੰਗ ਕੱਲ੍ਹ ਸੱਦੀ ਗਈ। ਬੜੇ ਸਿੰਘਾਂ ਦੇ ਮੈਨੂੰ ਵੀ ਫੋਨ ਆਇਆ, ਹੋਰ ਸਿੰਘਾਂ ਨੂੰ ਫੋਨ ਆਇਆ, ਤੇ ਸਲਾਹ ਕਰਕੇ 10 ਵਜੇ ਦੀ ਮੀਟਿੰਗ ਸੱਦੀ ਗਈ ਆ ਵੀ ਇਹ ਕੀ ਹੋਇਆ ਡੱਲੇ ਸਾਡੇ ਨਾਲ, ਤੇ ਰੋੜੇ ਮਰਵਾਉਣ ਵਾਲਾ ਵੀ ਇਹ ਕਿਉਂ? ਉਹ ਬੈਠੇ ਸੀ, ਜੇ ਪਿਤਾ ਨਾਲ ਨਹੀਂ ਬੱਚਿਆਂ ਨੇ ਰੁੱਸਣਾ ਤੇ ਕਿਹਦੇ ਨਾਲ ਰੁੱਸਣਾ? ਜੇ ਉਹ ਰੁੱਸ ਕੇ ਬੈਠੇ ਆ, ਕੋਈ ਲਾਠੀ ਚਾਰਜ ਨਹੀਂ, ਕੋਈ ਉਹਨਾਂ ਦੇ ਧਮਕੀ ਧਮਕੀ ਨਹੀਂ, ਕੋਈ ਉਹਨਾਂ ਦਾ ਰੌਲਾ ਰੱਪਾ ਨਹੀਂ, ਅੰਦਰ ਫੈਸਲਾ ਹੋ ਰਿਹਾ ਸੀ ਤੇ ਇਹਨੇ ਆਉਂਦਿਆਂ ਉਹਨਾਂ ਤੇ ਲਾਠੀ ਚਾਰਜ ਕਰ ਦਿੱਤਾ ਤੇ ਫਿਰ ਉਹ ਇਹਦੇ ਗਲ ਪਏ ਤੇ ਭੱਜ ਕੇ ਅੰਦਰ ਵੜ ਗਿਆ। ਜਾਂ ਤੇ ਬੰਦਾ ਤੇ ਤਾਂ ਹੀ, ਇਨਸਾਨ ਤੇ ਤਾਂ ਹੀ, ਜੇ ਉੱਥੇ ਖਲੋ ਕੇ ਉਹਨਾਂ ਨਾਲ ਲੜਦਾ, ਨਾਲੇ ਇਹਦੇ ਵੱਢਿਆ ਜਾਂਦਾ, ਇਹਦੇ ਨਾਲੇ ਉਹਨਾਂ ਨੂੰ ਵੱਢਦਾ। ਕਿਰਪਾਨ ਇਹਦੇ ਕੋਲ ਹੀ 3 ਫੁੱਟੀ ਗੱਲ ਹੈ। ਇਹ ਲੋਕ ਲਿਫਾਫੇ ਮਾਰ ਕੇ ਬਾਹਰੋਂ ਪੈਸੇ ਮੰਗਵਾਉਣ ਜੋਗੇ ਆ, ਹੋਰ ਇਹ ਕੁਛ ਨਹੀਂ ਕਰਨ ਜੋਗੇ। ਵੇਖ ਰਹੇ ਅਸੀਂ, ਅਸੀਂ ਬੜਾ ਜਰਿਆ, ਬੜਾ ਕੁਛ ਕੀਤਾ, ਗੁਪਤ ਤੌਰ ਤੇ ਕੰਮ ਕਰੀਦੇ ਆ, ਬਹੁਤ ਮਹਾਰਾਜ ਦੀ ਸੇਵਾਵਾਂ ਲੈ ਰਹੇ ਆ, ਸਾਨੂੰ ਬਹੁਤਾ ਦੱਸਣ ਦੀ ਅਜੇ ਲੋੜ ਨਹੀਂ। ਪਰ ਹੁਣ ਸਾਨੂੰ ਇਹ ਵੇਖਣਾ ਪਿਆ ਕਿ ਜਿਹੜੇ ਗੁਪਤ ਕੰਮ ਕਰਦੇ ਆ, ਉਹ ਲੋਕ ਧੱਕੇ ਖਾਂਦੇ ਆ ਤੇ ਇਹ ਲੋਕ ਸਰਕਾਰ ਨਾਲ ਰਲ ਕੇ ਤੇ ਸਾਰਾ ਕੁਛ ਸਾਡੇ ਪੰਥ ਨੂੰ ਵੇਚ ਰਹੇ ਆ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।